ਅੱਜ ਅਸੀਂ ਖੜੇ ਹਾਂ ਸੰਗਰੂਰ ਦੇ BSNL park ਕੋਲੇ, ਜਿੱਥੇ ਕਿ ਪਹਿਲ ਮੰਡੀ ਦੇ ਆਧਾਰ ਤੇ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਹਰ ਐਤਵਾਰ ਨੂੰ ਇੱਥੇ ਪ੍ਰਦਰਸ਼ਨੀ ਲਗਾਈ ਜਾਂਦੀ ਹੈ। ਲੋਕ ਆਪਣੇ ਘਰਾਂ ਵਿੱਚ ਪ੍ਰੋਜੈਕਟ ਹੈ ਜੋ ਪ੍ਰੋਡਕਟ ਤਿਆਰ ਕਰਕੇ ਕੁਦਰਤੀ ਤਰੀਕੇ ਨਾਲ ਉਸਦੀ ਖੇਤੀ ਕਰਕੇ ਉਸ ਨੂੰ ਘਰੋਂ ਬਣਾ ਕੇ ਲੈ ਕੇ ਆਉਂਦੇ ਹਨ। ਤੁਹਾਨੂੰ ਤਸਵੀਰਾਂ ਦੇ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਉਹਨਾਂ ਨੇ ਆਪਣੀਆਂ ਸਟਾਲਾਂ ਲਗਾਈਆਂ ਹੋਈਆਂ ਹਨ ਤੇ ਸਟਾਲਾਂ ਤੇ ਲਿਆ ਕੇ ਆਪਣਾ ਉਹ ਸਮਾਨ ਜੋ ਹੈ ਵੇਚ ਰਹੇ ਹਨ। ਲੋਕ ਹਰ ਐਤਵਾਰ ਨੂੰ ਇੱਥੇ ਦੂਰੋਂ ਦੂਰੋਂ ਆਉਂਦੇ ਨੇ ਤੇ ਸਮਾਨ ਖਰੀਦਣ ਦੇ ਲਈ। ਕੁਦਰਤੀ ਤੌਰ ਤੇ ਔਰਗੈਨਿਕ ਜੋ ਹੈ ਸਮਾਨ ਇੱਥੇ ਮਿਲਦਾ ਹੈ, ਜਿਸ ਤਰ੍ਹਾਂ ਮੂਲੀ ਹੋ ਗਈ, ਸਲਗਮ ਹੋ ਗਏ, ਦੇਸੀ ਘੀ ਹੋ ਗਿਆ। ਸਾਡੇ ਨਾਲ ਇੱਥੇ ਜੋ ਆਪਣਾ ਸਮਾਨ ਲੈ ਕੇ ਆਏ ਨੇ ਉਹ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵੀ ਹੁਣ ਤਾਂ ਪੂਰੀ ਸਹਾਇਤਾ ਕਰ ਰਹੀ ਹੈ ਤੁਹਾਡੇ ਜੋ ਇਹ ਘਰਾਂ ਵਿੱਚ ਕੰਮ ਕਰ ਰਿਹਾ, ਕਿਸ ਤਰ੍ਹਾਂ ਸਮਾਨ ਬਣਾਉਂਦੇ ਹੋ ਤੇ ਕੀ ਕੀ ਲੈ ਕੇ ਆਏ ਅੱਜ?
ਮਤਲਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈਗਾ ਅਤੇ ਸਾਨੂੰ ਵਧੀਆ ਮੌਕਾ ਮਿਲਦਾ ਇੱਥੇ ਆਪਣੇ ਪ੍ਰੋਡਕਟ ਲੈ ਕੇ ਆਉਣ ਦਾ। ਅਤੇ ਅਸੀਂ ਜਿਵੇਂ ਸਾਰੇ ਪ੍ਰੋਡਕਟ ਜਿਹੜੇ ਆਪਣੇ ਕੋਲ ਹੈਗੇ ਨੇ, ਅਸੀਂ ਆਪਣੇ ਘਰ ਤੋਂ ਹੀ ਲੈ ਕੇ ਆਉਂਦੇ ਹਾਂ। ਅਸੀਂ ਔਰਗੈਨਿਕ ਫਾਰਮਿੰਗ ਕਰਦੇ ਹਾਂ ਅਤੇ ਆਪਾਂ ਜਿਵੇਂ ਦੇਸੀ ਗਾਵਾਂ ਵੀ ਰੱਖੀਆਂ ਹੋਈਆਂ ਨੇ ਨਾਲ, ਜਿਵੇਂ ਸਾਡਾ ਡੇਅਰੀ ਫਾਰਮ ਦਾ ਵੀ ਮਤਲਬ ਹੈਗਾ ਗਾ। ਅਤੇ ਇਹ ਜਿਵੇਂ ਦੇਸੀ ਗਾਂ ਦਾ ਘਿਓ ਹੁੰਦਾ ਆਪਣੇ ਕੋਲ, ਅਤੇ ਇਹ ਆਪਣੇ ਕੋਲ ਕ੍ਰੋਸ ਗਾਵਾਂ ਦਾ ਹੁੰਦਾ, ਮੱਝਾਂ ਦਾ ਹੁੰਦਾ। ਅਤੇ ਸ਼ਹਿਦ ਆ ਗਿਆ, ਜਿਵੇਂ ਦਲੀਆ ਆ ਗਿਆ, ਅਲਸੀ, ਇਹ ਸੌਂਫ ਆ ਗਈ, ਅੱਗੇ ਅਲਸੀ ਦਾ ਪਾਊਡਰ ਆ ਗਿਆ, ਹਲਦੀ ਪਾਊਡਰ, ਅੰਬ ਹਲਦੀ। ਅਤੇ ਬਾਕੀ ਜਿਵੇਂ ਆਮਲੇ ਦੇ ਪ੍ਰੋਡਕਟ ਬਣਾ ਕੇ ਅਸੀਂ ਲੈ ਕੇ ਆਉਂਦੇ ਹਾਂ, ਚਵਨਪ੍ਰਾਸ਼ ਹੋ ਗਿਆ ਅਤੇ ਕੈਂਡੀ ਹੋ ਗਈ ਆਮਲੇ ਦੀ। ਬਾਕੀ ਮਿਲਕ ਪ੍ਰੋਡਕਟ ਵੀ ਜਿਵੇਂ ਅਸੀਂ ਸਾਰੇ ਆਪਣੇ ਘਰ ਹੀ ਰੈਡੀ ਕਰਦੇ ਹਾਂ ਅਤੇ ਅਸੀਂ ਮਿਲਕ ਡਾਇਰੈਕਟ ਸੇਲ ਨਹੀਂ ਕਰਦੇ, ਮਿਲਕ ਨੂੰ ਪ੍ਰੋਸੈਸ ਕਰਕੇ ਹੀ ਅਸੀਂ ਜਿਵੇਂ ਆਪਣੇ ਪ੍ਰੋਡਕਟ ਸੇਲ ਕਰ ਰਹੇ ਹਾਂ।
ਕਹਿ ਸਕਦੇ ਹਾਂ ਕਿ ਪੂਰਾ ਜੋ ਪਰਿਵਾਰ ਹੈ ਨੌਕਰੀ ਲੱਗ ਗਿਆ।
ਹਾਂਜੀ, ਮੈਂ ਐਕਚੁਅਲੀ ਪਹਿਲਾਂ ਮੈਂ ਆਪ ਵੀ ਜੋਬ ਕਰਦੀ ਸੀਗੀ ਅਤੇ ਮੈਂ ਜੋਬ ਛੱਡ ਕੇ ਹੀ ਇਸ ਪਾਸੇ ਆਈ ਹਾਂ। ਹਾਂਜੀ।
ਮੈਮ, ਸ਼ਹਿਦ ਬਾਰੇ ਤਾਂ ਅਕਸਰ ਸੁਣਨ ਚ ਮਿਲਦਾ ਕਿ ਮੱਖੀਆਂ ਖਤਮ ਹੋ ਗਈਆਂ, ਜੰਗਲ ਖਤਮ ਹੋ ਗਏ, ਫਿਰ ਸ਼ਹਿਦ ਕਿੱਥੋਂ ਲਿਆਉਂਦੇ ਹੋ?
ਇਹ ਜਿਵੇਂ ਸ਼ਹਿਦ ਦੀ ਫਾਰਮਿੰਗ ਹੁੰਦੀ ਆ ਅਤੇ ਆਪਣੇ ਨੇੜੇ ਨਾਭਾ ਬੀੜ ਹੈਗੀ, ਮਤਲਬ ਬੀੜ ਦੇ ਵਿੱਚ ਡੱਬੇ ਲਾਏ ਹੋਏ ਨੇਗੇ ਅਤੇ ਅਸੀਂ ਉੱਥੋਂ ਜਿਵੇਂ ਸ਼ਹਿਦ ਲੈ ਕੇ ਆਉਂਦੇ ਹਾਂ।
ਕੀ ਵਾਕਈ ਜੋ ਤੁਸੀਂ ਸਮਾਨ ਲੈ ਕੇ ਆਓਗੇ ਸਾਰਾ ਆਪਣੇ ਹੱਥਾਂ ਨਾਲ ਤਿਆਰ ਕਰਦੇ ਹੋ ਜਾਂ ਕਿਤੋਂ ਕਰਾਇਆ ਕਰਾਇਆ ਹੋ ਤੁਹਾਨੂੰ ਮਿਲ ਜਾਂਦਾ ਗਾ?
ਨਹੀਂ, ਸਾਰਾ ਅਸੀਂ ਆਪ ਮਤਲਬ ਪ੍ਰੋਸੈਸ ਕਰਦੇ ਆਂਗੇ ਸਾਰਾ ਹੀ। ਜਿਵੇਂ KVK ਤੋਂ ਟ੍ਰੇਨਿੰਗ ਵਗੈਰਾ ਲੈਤੀਆਂ ਹੋਈਆਂ ਨੇ, ਜਿਵੇਂ ਅਸੀਂ ਨੇ ਮਤਲਬ KVK PAU ਦੀ ਬ੍ਰਾਂਚ ਹੈ ਅਤੇ ਉਹ ਸਾਰੀਆਂ ਜਿਵੇਂ ਮਤਲਬ ਫੂਡ ਪ੍ਰੋਸੈਸਿੰਗ ਦੀਆਂ ਟ੍ਰੇਨਿੰਗਸ ਦਿੰਦੇ ਨੇਗੇ, ਉਹਨਾਂ ਤੋਂ ਟ੍ਰੇਨਿੰਗ ਲੈ ਕੇ ਜਿਵੇਂ ਆਪਾਂ ਅੱਗੇ ਪ੍ਰੋਸੈਸ ਕਰਨਾ ਸ਼ੁਰੂ ਕੀਤਾ।
ਟ੍ਰੇਨਿੰਗ ਲੈ ਕੇ ਜੋ ਹੈ ਇਹ ਕੰਮਕਾਰ ਕਰ ਰਹੇ ਹਨ ਤੇ ਕਾਫੀ ਵਧੀਆ ਇਹਨਾਂ ਦਾ ਕੰਮਕਾਰ ਚੱਲ ਰਿਹਾ। ਕੀ ਨਾਮ ਵੀਰ ਜੀ ਆਪਣਾ?
ਅਸੀਂ ਨਾਲ ਹੀ ਹੈ ਜੀ, ਅਮਰਿੰਦਰ ਸਿੰਘ ਹੈ ਜੀ ਨਾਮ।
ਕਿਸ ਤਰ੍ਹਾਂ ਦੇਖਦੇ ਹੋ ਸਰ, ਕੰਮਕਾਰ ਕਿਸ ਤਰ੍ਹਾਂ ਚੱਲ ਰਿਹਾ ਹੈ? ਕਿਉਂਕਿ ਤੇ ਇਸ ਕਿੱਥੇ ਕਿੱਥੇ ਸੇਲ ਲੱਗਦੀ ਤੁਹਾਡੀ ਇਹ ਤੇ ਕਿਹੜੇ ਕਿਹੜੇ ਦਿਨ ਲੱਗਦੀ ਹੈ?
ਕੰਮਕਾਰ ਤਾਂ ਬਹੁਤ ਵਧੀਆ ਚੱਲਦਾ ਜੀ। ਸੇਲ ਜਿਹੜੀ ਤਾਂ ਸਟਾਲ ਆ ਜੀ, ਤਾਂ ਸੰਡੇ ਨੂੰ ਇੱਥੇ ਹੀ ਲੱਗਦੀ ਹੈ ਸੰਗਰੂਰ, ਅਤੇ ਬਾਕੀ ਆਪਣਾ ਜਾਣੀ ਦੀ ਘਰੋਂ ਹੀ ਸੇਲ ਹੋ ਜਾਂਦਾ ਜੀ ਸਾਰਾ ਸਮਾਨ। ਅਤੇ ਆਪਾਂ ਨੂੰ ਟਾਈਮ ਵੀ ਚਾਹੀਦਾ, ਕੋਈ ਵੀ ਕੰਮ ਆਪਾਂ ਨੂੰ ਉਹਨੂੰ ਪ੍ਰੋਸੈਸ ਕਰਨਾ ਸਾਰੇ ਸਮਾਨ ਨੂੰ ਹੈ ਨਾ, ਉਹਦੇ ਲਈ ਟਾਈਮ ਵੀ ਚਾਹੀਦੀ ਹੈ। ਇਸ ਲਈ ਰੋਜ਼ ਤਾਂ ਨਹੀਂ ਕਰ ਸਕਦੇ ਆਪਾਂ ਜਾਣੀ ਦੀ ਸਟਾਲ ਵਾਲਾ ਕੰਮ, ਉਹ ਸੰਡੇ ਨੂੰ ਲੱਗਦਾ। ਫਿਰ ਇੱਕ ਹਫ਼ਤਾ ਸਾਡਾ ਸਾਰਾ ਇੱਦਾਂ ਹੀ ਬਿਜ਼ੀ ਰਹਿੰਦਾ ਵੀ ਆਹ ਸਮਾਨ ਬਣਾਉਣਾ ਅਤੇ ਆਹ ਪੈਕਿੰਗ ਕਰਨੀ, ਉਹਦੇ ਲਈ ਫਿਰ ਇੱਕ ਹਫ਼ਤਾ ਲੰਘ ਜਾਂਦਾ ਜੀ।
ਸਰ, ਕਿੰਨੇ ਤੋਂ ਕਿੰਨੇ ਦਾ ਟਾਈਮ ਹੁੰਦਾ ਜੋ ਤੁਸੀਂ ਇੱਥੇ ਸਟਾਲ ਲਗਾਉਂਦੇ ਹੋ?
ਇੱਥੇ ਜੀ ਤਕਰੀਬਨ ਅਸੀਂ ਦੁਪਹਿਰੇ 1-1:30 ਵਜੇ ਆ ਜਾਈਦਾ ਅਤੇ ਸ਼ਾਮ ਨੂੰ 7 ਵਜੇ ਤੱਕ ਹੁੰਦੇ ਹਾਂ। ਹਾਂਜੀ।
ਜੋ ਲੋਕ ਵਿਦੇਸ਼ਾਂ ਵੱਲ ਜਾ ਰਹੇ ਨੇ ਜਾਂ ਲੋਕ ਘਰੇ ਵਿਹਲੇ ਬੈਠੇ ਹਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਿਦੇਸ਼ਾਂ 'ਚ ਸਾਡਾ ਆਪਦਾ ਪਰਿਵਾਰ ਵੀ ਸਾਰਾ ਵਿਦੇਸ਼ 'ਚ ਹੀ ਹੈ ਜੀ, ਅਤੇ ਪਰ ਅਸੀਂ ਨਹੀਂ ਗਏ, ਸਾਡਾ ਦਿਲ ਨਹੀਂ ਹੈਗਾ ਜਾਣ ਨੂੰ। ਅਤੇ ਪਰ ਇੱਥੇ ਵਧੀਆ ਜੀ, ਜੇ ਕੰਮ ਕਰਾਂਗੇ ਉੱਧਰ ਵੀ ਕੰਮ ਹੀ ਕਰਨਾ, ਇੱਥੇ ਵੀ ਕੰਮ ਹੀ ਕਰਨਾ, ਅਤੇ ਸਾਨੂੰ ਇੱਥੇ ਜ਼ਿਆਦਾ ਖੁਸ਼ੀ ਹੁੰਦੀ ਹੈ, ਨਾਲੇ ਤਾਂ ਆਪਦੇ ਪਰਿਵਾਰ ਦੇ ਵਿੱਚ ਬੈਠੇ ਹਾਂ, ਨਾਲੇ ਆਪਦੇ ਘਰ ਦੇ ਵਿੱਚ ਬੈਠੇ ਹਾਂ। ਅਤੇ ਅਸੀਂ ਤਾਂ ਕਰੋਨਾ ਟਾਈਮ 'ਚ ਵੀ ਦੇਖਿਆ ਅਤੇ ਵਿਦੇਸ਼ੀ ਤਾਂ ਉਦੋਂ ਸਾਰੇ ਔਖੇ ਹੀ ਹੋਏ ਨੇ, ਬਟ ਅਸੀਂ ਬਹੁਤ ਸੌਖੇ ਰਹੇ ਹਾਂ। ਉਹਦੇ ਕੋਲ ਸਾਡਾ ਸਾਰਾ ਸਮਾਨ ਜਿੰਨਾ ਵੀ ਹੁੰਦਾ, ਆਪਾਂ ਨੂੰ ਬਾਜ਼ਾਰ ਤੋਂ ਸਿਰਫ ਇਕੱਲਾ ਨਮਕ ਅਤੇ ਇੱਕ ਸੀਖਾਂ ਵਾਲੀ ਡੱਬੀ ਲੈਣ ਦੀ ਲੋੜ ਆ। ਅਤੇ ਕਿਸਾਨ ਨੂੰ ਤਾਂ ਜਾਣੀ ਦੀ ਉਹ ਹਰ ਇੱਕ ਚੀਜ਼ ਆਪਣੇ ਘਰੇ ਪੈਦਾ ਹੋ ਜਾਂਦੀ, ਸੌਂਫ, ਅਜਵਾਇਣ, ਜਿੰਨੀਆਂ ਵੀ ਚੀਜ਼ਾਂ ਨੇ, ਅਲਸੀ ਹੋ ਗਈ, ਮਿੱਠਾ ਹੋ ਗਿਆ, ਉਹ ਆਪਣਾ ਗੰਨਾ ਆਪਣੇ ਘਰ ਦਾ ਔਰਗੈਨਿਕ, ਦੇਸੀ ਚਾਹ ਅਸੀਂ ਆਪ ਘਰੇ ਮਸਾਲਿਆਂ ਨਾਲ ਤਿਆਰ ਕਰ ਲੈਂਦੇ ਦੇਸੀ ਚੀਜ਼ਾਂ ਤੋਂ, ਅਤੇ ਆਪਦਾ ਹੀ ਦੁੱਧ ਹੋ ਗਿਆ, ਆਪਦਾ ਹੀ ਅਨਾਜ ਹੋ ਗਿਆ ਸਾਰਾ। ਆਪਾਂ ਨੂੰ ਤਾਂ ਸ਼ਹਿਰ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਆਪਾਂ ਦੇਖ ਰਹੇ ਹਾਂ ਕਿ ਜੋ ਕੁਦਰਤੀ ਤੌਰ ਤੇ ਤੁਸੀਂ ਸਮਾਨ ਤਿਆਰ ਕੀਤਾ ਹੈ, ਇਸ ਦੇ ਰੰਗ ਦਾ ਤੇ ਜਿਹੜਾ ਆਪਾਂ ਬਾਜ਼ਾਰਾਂ 'ਚ ਸਮਾਨ ਖਰੀਦਦੇ ਹਾਂ, ਇਹਨਾਂ ਦੇ ਰੰਗਾਂ ਦਾ ਕਾਫੀ ਫਰਕ ਹੈ।
ਰੰਗ ਦਾ ਵੀ ਫਰਕ ਹੁੰਦਾ ਜੀ, ਟੇਸਟ ਦਾ ਵੀ ਫਰਕ ਹੈ। ਜਿਹੜੀ ਹਲਦੀ ਹੈ, ਜਿਹੜੀ ਹੁਣ ਆਪਣੀ ਹਲਦੀ ਹੈ, ਘਰ ਦੀ ਤਿਆਰ ਕਰੀ ਹੋਈ ਆਪਾਂ ਨੇ। ਅਤੇ ਨਹੀਂ ਜੀ ਨਹੀਂ,
ਤੇ ਅੰਬ ਹਲਦੀ?
ਸਬਜ਼ੀ ਵਾਲੀ।
ਇਹ ਸਬਜ਼ੀ ਵਾਲੀ ਹਲਦੀ, ਆਹ ਅੰਬ ਹਲਦੀ ਆ। ਇਹ ਜਿਹੜੀ ਹੁਣ ਹਲਦੀ ਆ, ਜੇ ਆਪਾਂ ਸਬਜ਼ੀ ਦੇ ਵਿੱਚ ਤੁਸੀਂ ਬਾਜ਼ਾਰ ਵਾਲੀ ਦੇ 2 ਚਮਚ ਪਾਉਣੇ ਹੋ ਤਾਂ ਇਹਦਾ 1 ਚਮਚ ਹੀ ਪੈਣਾ। ਜੇ ਤੁਸੀਂ 2 ਪਾਤੇ ਤਾਂ ਤੁਸੀਂ ਇਹ ਕਹਿ ਲਓ ਵੀ ਉਹ ਸਬਜ਼ੀ ਨੇ ਤੁਹਾਡੀ ਨੇ ਕੁੜੱਤਣ ਕਰ ਦੇਣੀ, ਵੀ ਇੰਨੀ ਜ਼ਿਆਦਾ ਉਹ ਜਾਣੀ ਦੀ ਪਿਓਰ ਹੁੰਦੀ।
ਇਹਦਾ ਆਇਲ ਨਹੀਂ ਕੱਢਿਆ ਹੁੰਦਾ, ਆਇਲ ਵਾਲੀ ਹਲਦੀ।
ਸਰ, ਰੇਟਾਂ 'ਚ ਫਰਕ ਹੈ ਆਪਣਾ ਕੋਈ?
ਰੇਟ ਦਾ ਓਬਵੀਅਸਲੀ ਫਰਕ ਹੈ ਜੀ। ਰੇਟ ਤਾਂ ਕਿ ਉਹ ਜਿਹੜੀ ਵੀ ਚੀਜ਼ ਆਪਾਂ ਘਰੇ ਔਰਗੈਨਿਕ ਕਰਨੀ ਆ, ਔਰਗੈਨਿਕ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ ਨਦੀਨਾਂ ਦੀ, ਅਤੇ ਉਹਦੇ 'ਤੇ ਆਮ ਤਾਂ ਜਿਹੜੇ ਲੋਕ ਨੇ ਉਹ ਸਪਰੇਅ ਕਰ ਦਿੰਦੇ ਨੇ ਜਾਂ ਸਬਜ਼ੀਆਂ 'ਤੇ ਸਪਰੇਅ ਕਰ ਦਿੰਦੇ ਨੇ। ਆਪਾਂ ਸਪਰੇਅ ਨਹੀਂ ਕਰਦੇ, ਉਹ ਸਾਰੇ ਮਿਹਨਤ ਹੁੰਦੀ ਆ ਉਹਦੇ 'ਤੇ, ਪੂਰੀ ਮਿਹਨਤ ਬਹੁਤ ਜ਼ਿਆਦਾ ਆਉਂਦੀ ਆ, ਆਪ ਹੱਥੀਂ ਨਦੀਨ ਕੱਢਣੇ ਪੈਂਦੇ ਆ। ਅਤੇ ਬਾਕੀ ਅਸੀਂ ਬੇਮੌਸਮੀ ਕੋਈ ਵੀ ਸਬਜ਼ੀ ਨਹੀਂ ਉਗਾਉਂਦੇ, ਮੌਸਮ ਦੇ ਅਕੋਰਡਿੰਗ ਹੀ ਸਬਜ਼ੀ ਉਗਾਉਂਦੇ ਹਾਂ, ਜਿਹਦੇ ਕਰਕੇ ਉਹਨੂੰ ਬਿਮਾਰੀ ਬਹੁਤ ਘੱਟ ਆਉਂਦੀ ਹੈ ਸਬਜ਼ੀ ਨੂੰ। ਹਾਂਜੀ ਹਾਂਜੀ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਰ ਬੰਦਾ ਆਪਣਾ ਆਪਣਾ ਸਮਾਨ ਲੈ ਕੇ ਆਏਗਾ ਤੇ ਕਾਫੀ ਜ਼ਿਆਦਾ ਭੀੜ ਲੱਗੀ ਹੋਈ ਹੈ ਸਮਾਨ ਦੀ। ਤੁਸੀਂ ਦੇਖ ਸਕਦੇ ਹੋ ਕਿ ਪਿੰਨੀਆਂ ਨੇ ਇੱਥੇ ਲੱਗੀਆਂ ਹੋਈਆਂ, ਪਿੰਨੀਆਂ ਹੋ ਗਈਆਂ, ਗੁੜ ਹੋ ਗਿਆ, ਸ਼ੱਕਰ ਹੋ ਗਈ, ਜਵੈਣ ਹੋ ਗਈ ਤੇ ਅਲੱਗ-ਅਲੱਗ ਪ੍ਰਕਾਰ ਦੇ ਜੋ ਘਰੇ ਕੱਢੇ ਹੋਏ ਤੇਲ ਨੇ, ਉਹ ਵੀ ਇੱਥੇ ਵੇਚਣ ਵਾਸਤੇ ਲੈ ਕੇ ਆਏ ਹੋਏ ਹਨ, ਜੋ ਕਿ ਕੁਦਰਤੀ ਤੌਰ ਤੇ ਘਰੇ ਹੀ ਤਿਆਰ ਕੀਤੇ ਹੋਏ ਹਨ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਆਪਣੇ ਆਪਣੇ ਜੋ ਹੈ ਸਮਾਨ ਇਹਨਾਂ ਦਾ ਤਿਆਰ ਕੀਤਾ ਹੈਗਾ, ਇਸ ਨੂੰ ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਆ ਕਹਿੰਦੇ ਨੇ ਜੀ ਇਹ। ਤੁਸੀਂ ਦੇਖ ਸਕਦੇ ਹੋ ਬਿਸਕੁਟ ਘਰੇ ਤਿਆਰ ਕੀਤੇ ਹੋਏ ਨੇ, ਸਾਡੇ ਨਾਲ ਵੀਰ ਮੌਜੂਦ ਨੇ ਜੋ ਲੈ ਕੇ ਆਏ ਨੇ। ਕਿੱਥੋਂ ਆਏ ਵੀਰ ਜੀ?
ਅਸੀਂ ਜੀ ਪਾਤੜਾਂ ਤੋਂ ਜੀ। ਉਹ ਪਿੰਡ ਮੇਰਾ ਰਾਜਲਹੇੜੀ ਹੈ ਜੀ, ਪਾਤੜਾਂ ਆਪਣੀ ਸ਼ਾਪ ਵੀ ਹੈ ਜੀ। ਅਤੇ ਬਾਕੀ ਅਸੀਂ ਆਪਦੇ ਜਿਵੇਂ ਲੋਕਾਂ ਨੂੰ ਅਸੀਂ ਔਰਗੈਨਿਕ ਦਾ ਖੇਤੀ ਵੀ ਕਰਦਾ, ਸਬਜ਼ੀਆਂ ਮੇਰੀ ਉੱਥੇ ਸ਼ਾਪ 'ਤੇ ਵੀ, ਯੋਗਾ ਸੈਂਟਰ ਵੀ ਖੋਲ੍ਹਿਆ ਹੋਇਆ ਸਾਡਾ ਜੀ ਪਾਤੜਾਂ। ਹਾਂਜੀ, ਅਤੇ ਮੇਨ ਦਿੱਕਤ ਅਸਲ ਸਮਾਜ ਦੇ ਵਿੱਚ ਕੀ ਦੇਖੀ ਲੋਕਾਂ ਨੂੰ ਬਿਮਾਰੀਆਂ ਦੀ ਜੀ। ਬਿਮਾਰੀਆਂ ਦੇ ਵਿੱਚ ਕੀ ਹੈ, ਸਭ ਤੋਂ ਵੱਡੀ ਬਿਮਾਰੀ ਹੈਗੀ ਹੈ ਲੋਕਾਂ ਨੂੰ ਪੇਟ ਦੇ ਵਿੱਚ ਖਾਣਾ ਹਜ਼ਮ ਨਹੀਂ ਹੁੰਦਾ, ਸੜਦਾ ਸੜਦਾ ਜਦੋਂ ਤਾਂ ਉਹ ਉਹਦੇ ਜਿਹੜੀ ਜਦੋਂ ਚੀਜ਼ ਸੜ ਜਾਂਦੀ ਹੈ ਤਾਂ ਉਹਦੇ ਪੌਸ਼ਟਿਕ ਤੱਤ ਬੋਡੀ ਯੂਜ਼ ਨਹੀਂ ਕਰਦੀ ਹੈਗੀ, ਉਹੀ ਬਿਮਾਰੀ ਦੀ ਜੜ੍ਹ ਬਣ ਜਾਂਦੀ ਹੈ। ਹੁਣ ਉਹ ਸੜਦਾ ਕਿਉਂ ਹੈ? ਕਿਉਂਕਿ ਆਪਣੇ ਸਰੀਰ ਤਿੰਨ ਸਿਧਾਂਤਾਂ ਦੇ ਉੱਤੇ ਕੰਮ ਕਰਦਾ ਆਪਣਾ ਸਰੀਰ, ਬਾਤ, ਪਿੱਤ, ਕਫ। ਕਫ ਦਾ ਮਤਲਬ ਠੰਡ, ਪਿੱਤ ਦਾ ਮਤਲਬ ਗਰਮੀ, ਬਾਤ ਦਾ ਮਤਲਬ ਗੈਸ। ਗਰਮੀ ਨਹੀਂ ਵਧਣੀ ਚਾਹੀਦੀ, ਠੰਡ ਨਹੀਂ ਵਧਣੀ ਚਾਹੀਦੀ, ਗੈਸ ਨਹੀਂ ਬਣਨੀ ਚਾਹੀਦੀ। ਹੁਣ ਜੇ ਤੁਹਾਡੀ ਬੋਡੀ 'ਚ ਠੰਡ ਵੱਧ ਗਈ ਤਾਂ ਤੁਹਾਡੀ ਛਾਤੀ ਹਿੱਲ ਗਈ, ਗਰਮੀ ਵੱਧ ਗਈ ਢਿੱਡ ਹਿੱਲ ਗਿਆ। ਬੈਲੈਂਸ, ਜਦੋਂ ਤੁਹਾਡੀ ਇਹ ਦੋ ਚੀਜ਼ਾਂ ਦਾ ਬੈਲੈਂਸ ਹੋ ਕੇ ਬਾਡੀ ਚੱਲੂਗੀ ਤਾਂ ਤੁਹਾਡਾ ਸਹੀ ਹੋਊਗਾ। ਹੁਣ ਅੱਜ ਕੱਲ੍ਹ ਜਿੰਨੇ ਵੀ ਮੈਨ ਮੇਡ ਪ੍ਰੋਡਕਟ ਨੇ ਜਾਂ ਜਿੰਨੀਆਂ ਵੀ ਚੀਜ਼ਾਂ ਕੁਦਰਤ 'ਚ ਬਣੀਆਂ ਹੋਈਆਂ ਨੇ, ਉਹ ਗਰਮ ਤਸੀਰ ਦੀਆਂ ਬਣੀਆਂ ਹੋਈਆਂ ਨੇ। ਸੋ ਜਦੋਂ ਆਪਣੀ ਚੀਜ਼ ਦੀ ਤਸੀਰ ਗਰਮ ਹੁੰਦੀ ਹੈ ਤਾਂ ਉਹਦੇ ਨਾਲ ਆਪਣਾ ਜਿਹੜਾ ਅੰਦਰ ਹਾਜ਼ਮਾ ਹੁੰਦਾ ਉਹਦੇ ਨਾਲ ਕੀ ਹੁੰਦਾ, ਆਪਣੀ ਗੈਸ ਬਣ ਜਾਂਦੀ ਹੈ। ਸੋ ਜਦੋਂ ਗੈਸ ਬਣ ਜਾਂਦੀ, ਆਪਾਂ ਹੋਰ ਗਰਮ ਚੀਜ਼ਾਂ ਖਾਈ ਜਾਂਦੇ, ਹੋਰ ਗਰਮ ਖਾਈ ਜਾਂਦੇ, ਉਹਦੇ ਨਾਲ ਆਪਣਾ ਖਾਣਾ ਹੋਰ ਦਿੱਕਤ ਆਉਂਦਾ। ਉਹਦੇ ਨਾਲ ਕੀ ਅਸੀਂ ਆਲੂ ਬੁਖਾਰੇ ਅਤੇ ਇਮਲੀ ਤੋਂ ਇਹ ਬਣਾਇਆ ਪ੍ਰੋਡਕਟ। ਇਹ ਤੁਸੀਂ ਲਾ ਕੇ ਚਲੋ, ਇਹਦਾ ਕੀ ਮੇਨ ਮੋਟਿਵ ਹੈ ਵੀ ਜਿਹੜੀ ਤੁਹਾਡੀ ਗਰਮੈਸ਼ ਵੱਧਦੀ ਹੈ, ਗਰਮੈਸ਼ ਕਰਕੇ ਤੁਹਾਡਾ ਖਾਣਾ ਸੜਦਾ, ਜਿਹਦੇ ਕਰਕੇ ਤੁਹਾਡੇ ਲੀਵਰ ਦੇ ਉੱਤੇ ਫੈਟ ਚੜ੍ਹਦੀ ਹੈ, ਤੁਹਾਡਾ ਲੀਵਰ ਕੰਮ ਨਹੀਂ ਕਰਦਾ, ਜਿੱਥੋਂ ਬਿਮਾਰੀ ਦੀ ਜੜ੍ਹ ਚੱਲਦੀ ਹੈ। ਹੁਣ ਜਿਹੜੀ ਤੁਹਾਡੀ ਗੈਸ ਬਣਦੀ ਹੈ, ਗੈਸ ਉਦੋਂ ਹੀ ਤੁਪਕਾ ਬਣੂ ਜਦੋਂ ਤੁਹਾਡੀ ਗੈਸ ਨੂੰ ਕਿਤੋਂ ਠੰਡ ਮਿਲ ਗਈ। ਜਿਵੇਂ ਆਪਾਂ ਦਾਰੂ ਕੱਢਦੇ ਹਾਂ ਜੀ, ਹੁਣ ਉਹ ਜਦੋਂ ਆਪਾਂ ਭਾਫ ਬਣਦੀ ਹੈ, ਭਾਫ ਤੋਂ ਬਾਅਦ ਜਦੋਂ ਤਾਂਸਲੇ 'ਚ ਪਾਣੀ ਠੰਡਾ ਹੁੰਦਾ ਨਾ ਤਾਂ ਤੁਪਕਾ ਬਣਦਾ। ਉਹ ਇਹ ਕੀ ਕਰੂ, ਜਿਹੜਾ ਤੁਹਾਡੀ ਗੈਸ ਬਣੀ ਹੋਈ ਹੈ ਉਹਦਾ ਤੁਪਕਾ ਤਾਂ ਬਣੂਗਾ ਇਹਦਾ ਵੀ ਉਹ ਪਿਸ਼ਾਬ ਰਾਹੀਂ ਬਾਹਰ ਨਿਕਲ ਜੂਗਾ। ਪਰ ਤੁਪਕਾ ਕਦੋਂ ਮਿਲੂ? ਹੁਣ ਆਲੂ ਬੁਖਾਰਾ ਇੱਕ ਹਾਈਬ੍ਰਿਡ ਆਉਂਦਾ, ਇੱਕ ਦੇਸੀ ਆਉਂਦਾ। ਹੁਣ ਆਪਣੇ ਸਮਾਜ 'ਚ ਕੀ ਹੋਇਆ, ਹੁਣ ਆਪਣੀ 11ਵੀਂ ਸਦੀ, 12ਵੀਂ ਸਦੀ, ਆਪਾਂ ਪੁਰਾਣੇ ਜ਼ਮਾਨੇ ਦੇ ਉੱਤੇ ਆਪਾਂ ਦੇਖਦੇ ਹਾਂ ਜੀ, ਜਿੰਨੇ ਵੀ ਆਪਣੇ ਕਿਉਂ ਨਹੀਂ ਲੋਕਾਂ ਨੂੰ ਬਿਮਾਰੀਆਂ ਸੀ, ਉਦੋਂ ਜਿਹੜੇ ਆਪਣੇ ਬੀਜ ਹੁੰਦੇ ਸੀ ਉਹ ਲਿਵਿੰਗ ਹੁੰਦੇ ਸੀ। ਲਿਵਿੰਗ ਦਾ ਮਤਲਬ ਕੀ ਹੁੰਦਾ ਸੀ? ਉਹ ਆਪਣੇ ਰੀਪਰੋਡਿਊਸ ਕਰਦੀ ਚੀਜ਼, ਉਹ ਆਪਣੇ ਅਗਲੀ ਪੀੜ੍ਹੀ 'ਚ ਆਪਣੇ ਗੁਣ ਦਿੰਦੇ ਸੀ। ਜਿਵੇਂ ਪਾਲਕ ਹੋ ਗਿਆ, ਮੇਥਾ ਹੋ ਗਿਆ, ਇਹਨਾਂ ਦਾ ਬੀਜ ਰਹਿੰਦਾ ਸੀਗਾ, ਉਹ ਦੇਸੀ ਬੀਜ ਹੁੰਦੇ ਸੀਗੇ। ਸੋ ਆਪਣਾ ਜਿਹੜਾ ਲੀਵਰ ਹੈ ਇਹ ਕੁਦਰਤੀ ਚੀਜ਼ਾਂ ਨੂੰ ਖਿੱਚ ਲੈਂਦਾ, ਪਸੰਦ ਕਰਦਾ ਆਪਣਾ। ਆਪਾਂ ਵੀ ਕੁਦਰਤ ਦੀ ਪ੍ਰੋਪਰਟੀ, ਆਪਣਾ ਸਰੀਰ ਵੀ। ਸੋ ਆਪਣਾ ਜਿਹੜਾ ਫਲ ਫਰੂਟ ਆਪਾਂ ਖਾਂਦੇ, ਕੁਦਰਤ ਨੇ ਆਪਣੀ ਚੀਜ਼ਾਂ ਬਣਾਈ ਸੀ ਧਰਤੀ ਤੋਂ, ਉਹ ਚੀਜ਼ਾਂ ਵੀ ਲਿਵਿੰਗ ਨੇ। ਸੋ ਜਿਹੜੀ ਲਿਵਿੰਗ ਚੀਜ਼ ਹੁੰਦੀ ਉਹਨੂੰ ਆਪਣਾ ਸਰੀਰ ਡੀਕੋਡ ਕਰਕੇ, ਹਜਮ ਕਰਕੇ ਉਹਨੂੰ ਬੋਡੀ ਕੰਜ਼ਿਊਮ ਕਰ ਲੈਂਦੀ। ਜਿਵੇਂ ਆਪਾਂ ਉਦਾਹਰਨ ਲੈ ਲਈ ਕੈਲਸ਼ੀਅਮ ਦੀ। ਹੁਣ ਜਿਹੜਾ ਕੈਲਸ਼ੀਅਮ ਆਪਣੇ ਅਸੀਂ ਆਹ ਬਣਾਉਂਦੇ ਹਾਂ ਜੀ, ਇਹ ਤੋਂ ਕੋਦਰਾ, ਕੁਟਕੀ, ਕੰਗਣੀ, ਸਵਾਂਗ ਤੋਂ ਮਿਲਟਸ ਬਣਾਉਂਦੇ ਹਾਂ ਅਸੀਂ, ਇਹ ਤੋਂ ਸੇਵੀਆਂ ਬਣਾਉਂਦੇ ਹਾਂ, ਨੂਡਲਸ ਬਣਾਉਂਦੇ ਹਾਂ, ਇਹ ਚੀਜ਼ਾਂ ਤੋਂ ਜੀ। ਅਤੇ ਇਹ ਚੀਜ਼ ਦੇ ਵਿੱਚੋਂ ਜਿਹੜਾ ਕੈਲਸ਼ੀਅਮ ਹੁੰਦਾ ਜੀ, ਇਹ 'ਚ ਕੈਲਸ਼ੀਅਮ ਹੁੰਦਾ ਲਿਵਿੰਗ ਕੈਲਸ਼ੀਅਮ। ਹੁਣ ਜਿਹੜਾ ਕੁਦਰਤ ਤੋਂ ਧਰਤੀ ਤੋਂ ਕੈਲਸ਼ੀਅਮ ਆਉਂਦਾ ਜੀ, ਉਹਨੂੰ ਆਪਣੀ ਬੋਡੀ ਆਪਣੀ ਪਰਿਭਾਸ਼ਾ ਦੇ ਵਿੱਚ ਤੋੜ ਕੇ ਡੀਕੋਡ ਕਰ ਲੈਂਦੀ ਹੈ। ਹੁਣ ਕੈਲਸ਼ੀਅਮ ਦੀ ਜ਼ਰੂਰਤ ਆਪਣੇ ਦੰਦਾਂ ਦੇ ਵਿੱਚ, ਆਪਣੇ ਹੱਡਾਂ ਦੇ ਵਿੱਚ ਹੈ। ਸੋ ਜਿਹੜਾ ਲਿਵਿੰਗ ਕੈਲਸ਼ੀਅਮ ਹੋਊਗਾ, ਜਿਹੜੀ ਚੀਜ਼ ਧਰਤੀ ਤੋਂ ਆਊਗੀ, ਉਹਦਾ ਕੈਲਸ਼ੀਅਮ ਤੁਹਾਡੇ ਦੰਦਾਂ ਦੇ ਵਿੱਚ ਪਹੁੰਚ ਜੂਗਾ, ਹੱਡਾਂ ਦੇ ਵਿੱਚ ਪਹੁੰਚ ਜੂ। ਕਿਉਂ? ਕਿਉਂਕਿ ਤੁਹਾਡਾ ਲੀਵਰ ਉਹਨੂੰ ਡੀਕੋਡ ਕਰਕੇ ਅਬਜ਼ੌਰਬ ਕਰ ਲੈਂਦਾ ਸਾਰਾ। ਹੁਣ ਜਿਹੜਾ ਮੈਨ ਮੇਡ ਕੈਲਸ਼ੀਅਮ ਹੋ ਗਿਆ, ਜਿਹਦੇ ਕਰਕੇ ਅੱਜ ਹਾਰਟ ਅਟੈਕ ਆ ਰਹੇ ਨੇ ਲੋਕਾਂ ਨੂੰ, ਉਹ ਕਿਉਂ ਆ ਰਹੇ ਨੇ? ਕਿਉਂਕਿ ਜਿਹੜਾ ਕੈਮੀਕਲ ਵਾਲਾ ਕੈਲਸ਼ੀਅਮ ਹੁੰਦਾ ਜੀ, ਉਹ ਆਪਣੀ ਬੋਡੀ ਡੀਕੋਡ ਨਹੀਂ ਕਰਦੀ ਹੈਗੀ, ਉਹਨੂੰ ਆਪਣੀ ਭਾਸ਼ਾ 'ਚ ਤੋੜਦੀ ਨਹੀਂ ਹੈਗੀ। ਹੁਣ ਉਹਦੀ ਜਗ੍ਹਾ ਹੈਗੀ ਤੁਹਾਡੇ ਦੰਦਾਂ ਤੇ ਤੁਹਾਡੇ ਹੱਡਾਂ ਦੇ ਵਿੱਚ, ਉਹ ਉੱਥੇ ਕੈਲਸ਼ੀਅਮ ਪਹੁੰਚਦੇ ਨੇ, ਉਹ ਤੁਹਾਡੇ ਖੂਨ ਦੇ ਵਿੱਚ, ਉਹਦੀ ਨਾੜੀਆਂ ਦੇ ਵਿੱਚ ਹੀ ਰਹਿੰਦਾ ਉਹ। ਹੁਣ ਹਾਰਟ ਅਟੈਕ ਦੇ ਕਾਰਨ ਤੁਸੀਂ ਅਮਰੀਕਾ ਦੀ ਰਿਪੋਰਟ ਦੇਖੋ, 30 ਤੋਂ 40% ਕਾਰਨ ਉਹ ਜਿਹੜੇ ਡੈੱਡ ਕੈਲਸ਼ੀਅਮ ਖਾਂਦੇ ਨੇ ਲੋਕ, ਗੋਲੀਆਂ ਵਾਲਾ ਕੈਲਸ਼ੀਅਮ ਖਾਂਦੇ ਨੇ। ਉਹ ਕਿਉਂ, ਉਹ ਨੁਕਸਾਨ ਕਿਉਂ ਕਰ ਦਿੰਦਾ? ਕਿਉਂਕਿ ਜਿਹੜਾ ਆਪਣਾ ਲੀਵਰ ਹੈ ਉਹ ਡੈੱਡ ਚੀਜ਼ ਨੂੰ ਡੀਕੋਡ ਹੀ ਨਹੀਂ ਕਰਦਾ। ਉਹ ਜਿਹੜੀ ਕੁਦਰਤ ਤੋਂ ਜਾਂ ਧਰਤੀ ਤੋਂ ਤੁਸੀਂ ਇੱਕ ਆਪਦੀ ਜ਼ਿੰਦਗੀ ਦੇ ਵਿੱਚ, ਮੈਂ ਲੋਕਾਂ ਨੂੰ ਇੱਕ ਇਹ ਤੋਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਤੁਸੀਂ ਆਪਦੀ ਜ਼ਿੰਦਗੀ ਨੂੰ, ਆਪਦੇ ਨੂੰ ਪਹਿਲੀ ਬਿਮਾਰੀ ਤੋਂ ਨਿਕਲਣਾ, ਪਹਿਲੀ ਚੀਜ਼ ਤੁਸੀਂ ਆਪਣੀ ਜ਼ਿੰਦਗੀ 'ਚ ਵਰਡ ਬਣਾ ਲਓ ਲਿਵਿੰਗ। ਲਿਵਿੰਗ ਦਾ ਮਤਲਬ ਕੀ ਹੁੰਦਾ? ਜਿਹੜੀ ਜਿੰਨੇ ਵੀ ਫਲ ਫਰੂਟ ਨੇ, ਕੁਦਰਤ ਨੇ ਆਪਣੇ ਵਾਸਤੇ ਇੰਨੀ ਸ੍ਰਿਸ਼ਟੀ ਸਾਜੀ ਹੈ ਵੀ ਉਹਦੇ ਵਿੱਚ ਜਿੰਨੇ ਵੀ ਦੇਸੀ ਚੀਜ਼ਾਂ ਨੂੰ ਅਸੀਂ ਔਲੇ ਦਾ ਜੂਸ ਬਣਾਉਂਦੇ ਹਾਂ। ਹੁਣ ਇੱਕ ਔਲੇ ਦਾ ਜੂਸ ਆਉਂਦਾ ਹਾਈਬ੍ਰਿਡ, ਬਾਬਾ ਰਾਮਦੇਵ ਬਣਾਉਂਦਾ ਜੀ। ਉਹ ਕੀ ਕਰਦਾ? ਉਹ 2 ਸਾਲਾਂ 'ਚ ਫਲ ਦੇ ਦਿੰਦਾ। ਪਰ ਉਹਦੇ ਵਿੱਚ ਹੁਣ ਜਿਹੜਾ ਦੇਸੀ ਹੁੰਦਾ ਉਹਦੇ ਵਿੱਚ ਮੇਲ ਫੀਮੇਲ ਦੋਨੇ ਹੁੰਦੇ ਨੇ, ਪਰ ਜਿਹੜਾ ਹਾਈਬ੍ਰਿਡ ਹੁੰਦਾ ਉਹਦੇ ਵਿੱਚ ਇਕੱਲੀ ਫੀਮੇਲ ਹੁੰਦੀ ਹੈ, ਮੇਲ ਨਹੀਂ ਹੁੰਦਾ ਹੈਗਾ। ਸੋ ਜਦੋਂ ਇਕੱਲੀ ਫੀਮੇਲ ਹੋਊਗੀ ਤਾਂ ਫੀਮੇਲ ਆ ਬੱਚਾ ਇਕੱਲੀ ਕਿਵੇਂ ਪੈਦਾ ਕਰੂਗੀ? ਬੱਚਾ ਪੈਦਾ ਕਰਨ ਵਾਸਤੇ ਉਹਨੂੰ ਮਰਦ ਤੇ ਔਰਤ ਦੋਨੇ ਚਾਹੀਦੇ ਨੇ, ਤਾਂ ਉਹ ਚੀਜ਼ ਲਿਵਿੰਗ ਬਣੂਗੀ। ਪਰ ਇਹ ਵਿਗਿਆਨ ਨੇ ਕੀ ਕਰਿਆ, ਇਹਨਾਂ ਨੇ 1990-95 ਦੇ ਵਿੱਚ ਹਾਈਬ੍ਰਿਡ ਬੀਜ ਲਿਆਂਦੇ। ਉਹਨਾਂ ਨੇ ਕੀ ਹੋਇਆ, ਉਹ ਚੀਜ਼ਾਂ ਦੀ ਸਮੈਲ ਚਲੀ ਗਈ, ਉਹਦੀ ਤਾਕਤ ਚਲੀ ਗਈ, ਤੇ ਜਿਹੜਾ ਤੁਹਾਡਾ ਲੀਵਰ ਆਬਜ਼ਰਵ ਕਰਦਾ ਚੀਜ਼ਾਂ ਨੂੰ ਡੈੱਡ ਫੂਡ ਦੇਤਾ। ਹੁਣ ਜਦੋਂ ਤੁਹਾਡੇ ਲੀਵਰ ਕੋਲ ਡੈੱਡ ਚੀਜ਼, ਹੁਣ ਗੋਲੀ ਖਾ ਲਈ ਤੁਸੀਂ ਪੈਰਾਸੀਟਾਮੋਲ, ਹੁਣ ਆਪਣਾ ਸਰੀਰ ਬਣਿਆ ਹੋਇਆ ਕਰੋੜਾਂ ਸਾਲਾਂ ਤੋਂ, ਹੁਣ ਤੁਹਾਡਾ ਲੀਵਰ ਨੂੰ ਡੀਕੋਡ ਹੀ ਨਹੀਂ ਕਰਦਾ ਹੈਗਾ, ਉਹਨੂੰ ਸਮਝ ਹੀ ਨਹੀਂ ਹੈਗੀ ਵੀ ਇਹ ਪੈਰਾਸੀਟਾਮੋਲ ਕੀ ਚੀਜ਼ ਹੈ ਜਾਂ ਕੀ ਉਹ ਆ। ਉਹਦੇ ਕਰਕੇ ਉਹ ਲੀਵਰ ਉਹਨੂੰ ਗਾਹਾਂ ਨਹੀਂ ਜਾਣ ਦਿੰਦਾ ਬਾਡੀ ਦੇ ਵਿੱਚ। ਸੋ ਲੀਵਰ ਜਦੋਂ ਉਹ ਚੀਜ਼ ਰੋਕਦਾ ਅੱਗੇ ਜਾ ਕੇ ਫਿਰ ਇਹ ਉਹ ਡਾਕਟਰ ਓਵਰਡੋਜ਼ ਕਰਕੇ ਲਿਖ ਦਿੰਦੇ ਨੇ ਵੀ ਕਿਉਂਕਿ ਧੱਕੇ ਨਾਲ ਭੇਜਣੀ ਹੈ, ਸਰੀਰ ਦੇ ਵਿੱਚ ਭੇਜਣੀ ਹੈ। ਪਰ ਜਿਹੜੀ ਉਹ ਆਪਾਂ ਗੋਲੀ ਖਾ ਰਹੇ ਹਾਂ, ਉਹ ਆਪਣਾ ਸਰੀਰ ਉਹਨੂੰ ਨਾ ਆਬਜ਼ਰਵ ਕਰਦਾ, ਉਹਨੂੰ ਡੀਕੋਡ ਕਰਦਾ, ਉਹਦੇ ਟੌਕਸਿਨ ਬਣੀ ਜਾਂਦੇ ਨੇ ਆਪਣੇ ਅੰਦਰ, ਉਹੀ ਟੌਕਸਿਨ ਆਪਣੀ ਬਿਮਾਰੀ ਬਣਦੇ ਨੇ। ਹੁਣ ਆਪਣਾ ਹੁਣ ਲਾ ਕੇ ਚਲੋ ਆਪਾਂ ਮੇਰਾ ਸਰੀਰ ਬਣਿਆ, ਹੁਣ ਮੇਰੇ ਮੱਥੇ ਦੇ ਉੱਤੇ ਨੱਕ ਹੈ, ਇਹ ਲਾ ਕੇ ਚਲੋ 20 ਪੀੜ੍ਹੀਆਂ ਤੋਂ ਪਿੱਛੇ ਜਾ ਕੇ ਅੱਗੇ ਦਾ ਅੱਗੇ ਜਨਰੇਸ਼ਨ ਚੱਲਦੀ ਰਹੀ ਤਾਂ ਉਹ ਮੇਰੇ 'ਚ ਗੁਣ ਆਏ, ਮੈਂ ਅੱਗੇ ਗੁਣ ਦੇ ਦੂੰਗਾ। ਸੋ ਤੁਸੀਂ ਵੀ ਉਹ ਜ਼ਿਆਦਾ ਫਰੂਟ ਖਾਇਆ ਕਰੋ, ਉਹ ਚੀਜ਼ਾਂ ਖਾਇਆ ਕਰੋ ਜਿਹੜੀ ਚੀਜ਼ ਰੀਪਰੋਡਿਊਸ ਕਰਦੇ ਨੇ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਫਰੂਟਾਂ ਦੀ, ਆਪਾਂ ਦੇਖਦੇ ਹਾਂ ਕਿ ਬਾਜ਼ਾਰਾਂ ਵਿੱਚ ਜਿਹਦਾ ਟੀਕੇ ਲਾ ਲਾ ਫਰੂਟ, ਜਿਵੇਂ ਤੋਰੀ ਹੋ ਗਈ, ਇਹ ਘੀਆ ਕੱਦੂ ਹੋ ਗਿਆ, ਜੋ ਬੇਲਾਂ ਨੇ ਲੌਕੀ ਦੀਆਂ, ਇਹਨਾਂ ਨੂੰ ਤਿਆਰ ਕੀਤਾ ਜਾਂਦਾ, ਉਹਨਾਂ ਨਾਲ ਤਾਂ ਕਾਫੀ ਜੋ ਹੈ ਇਫੈਕਟ ਪੈਂਦਾ ਨਾ ਪੂਰੇ ਸਰੀਰ 'ਤੇ।
ਹਾਂਜੀ, ਤੁਸੀਂ ਇੱਕ ਉਦਾਹਰਨ ਦੇਖੋ ਜੀ, ਤੁਸੀਂ 1995 ਤੋਂ 2002 ਤੋਂ ਲੈ ਕੇ 2023 ਤੱਕ ਦਾ ਡਾਟਾ ਕਰ ਲਓ ਕਲੈਕਟ, 20-23 ਸਾਲਾਂ ਦਾ। ਉਧਰ ਤੁਸੀਂ ਐਂ ਕਰੋ, ਪਿੱਛੇ ਚਲੇ ਜਾਓ, 19ਵੀਂ ਸਦੀ, 18ਵੀਂ ਸਦੀ, 17ਵੀਂ ਸਦੀ, 16ਵੀਂ ਸਦੀ, 15ਵੀਂ ਸਦੀ, 14ਵੀਂ ਸਦੀ, 2000 ਸਾਲ ਪੁਰਾਣੀ ਚਲੇ ਚਲੋ। ਹੁਣ ਤੁਸੀਂ 2000 ਸਾਲ ਤਾਂ ਇੱਕ ਪਾਸੇ ਇੱਕ ਬਿਮਾਰੀ ਵੀ ਨਹੀਂ ਆਈ, ਕੁਛ ਵੀ ਨਹੀਂ ਲੋਕਾਂ ਨੂੰ ਹੋਇਆ, ਕੋਈ ਹਸਪੀਟਲ ਦੀ ਲੋੜ ਨਹੀਂ ਪਈ ਲੋਕਾਂ ਨੂੰ, ਕਿਸੇ ਚੀਜ਼ ਦੀ ਵੀ ਲੋੜ ਨਹੀਂ ਪਈ, ਕੋਈ ਸਕੈਨਰ ਨਹੀਂ ਸੀਗੇ, ਕੋਈ ਟੈਸਟ ਨਹੀਂ ਸੀਗੇ। ਔਰ ਜਿਹੜੀ ਜਿੰਨੀ ਉਮਰ ਉਹਨਾਂ ਦੀ 11ਵੀਂ ਪੀੜ੍ਹੀ ਸੀ, ਉਹ 12ਵੀਂ ਪੀੜ੍ਹੀ 'ਚ ਗੁਣ ਆ ਗਏ, 12ਵੀਂ ਪੀੜ੍ਹੀ ਤੋਂ 13ਵੀਂ ਪੀੜ੍ਹੀ 'ਚ ਆ ਗਏ। ਮਤਲਬ ਕਿ ਕਰੋੜਾਂ ਸਾਲਾਂ ਤੋਂ ਕੋਈ ਬਿਮਾਰੀ ਨਹੀਂ ਆਈ ਤੇ 20 ਸਾਲਾਂ ਦੇ ਵਿੱਚ ਇੰਨੀਆਂ ਬਿਮਾਰੀਆਂ ਆ ਗਈਆਂ ਵੀ ਉਹ ਕਿਉਂ? ਉਹ ਪਤਾ ਕੀ ਹੈ, ਬੰਦੇ ਦੇ ਸਰੀਰ ਦਾ ਵਪਾਰ ਬਣਾਇਆ ਗਿਆ। ਵਪਾਰ ਕਿਉਂ ਬਣਾਇਆ ਗਿਆ? ਪੈਸੇ ਦੀ ਭੁੱਖ ਕਰਕੇ। ਹੁਣ ਜਿਹੜਾ ਵਪਾਰ ਬਣਿਆ ਹੋਇਆ, ਪਹਿਲਾਂ ਤਾਂ ਇਹਨਾਂ ਨੂੰ ਪੈਸੇ ਦੀ ਭੁੱਖ ਸੀਗੀ, ਹੁਣ ਜਦੋਂ ਕਰੋਨਾ ਆ ਗਿਆ ਉਹਦੇ ਨਾਲ ਜਿਹੜੇ ਕਾਰਪੋਰੇਟਸ ਨੇ ਉਹਨਾਂ ਨੂੰ ਲਾਲਚ ਪੈ ਗਿਆ ਦੁਨੀਆ 'ਤੇ ਕਬਜ਼ਾ ਕਰਨ ਦਾ ਕਿ ਕੁਆਲਿਟੀ ਵਾਲਾ ਬੰਦਾ ਹੀ ਬੱਚਾ ਪੈਦਾ ਕਰੇ, ਮਾਤਰ ਖਾਤਰ ਬੱਚੀ ਨਾ ਪੈਦਾ ਕਰ ਸਕੇ। ਹੁਣ ਆਪਣਾ ਸਰੀਰ ਨੇ ਕੁਦਰਤ ਨੇ ਐਡਾ ਤਕੜਾ ਕਰਿਸ਼ਮਾ ਬਣਾਇਆ ਹੋਇਆ, ਇਹ ਇੱਕ ਪਾਸੋਂ ਨਹੀਂ ਮਰਦਾ ਹੈਗਾ। ਹੁਣ ਇਹ ਦਵਾਈਆਂ ਵਾਲੇ ਪਾਸੋਂ 10% ਨੁਕਸਾਨ ਕਰ ਰਹੇ ਨੇ, 10% ਨੁਕਸਾਨ ਵੈਕਸੀਨ ਵਾਲੇ ਪਾਸੋਂ ਹੋ ਰਿਹਾ, 10% ਨੁਕਸਾਨ 5G ਆ ਰਹੀ ਉੱਧਰੋਂ ਹੋ ਰਿਹਾ, 10% ਨੁਕਸਾਨ ਆਪਣੇ ਫਲ ਫਰੂਟ ਤੇ ਵਣ ਸਬਜ਼ੀਆਂ ਦਾ ਹੋ ਰਿਹਾ, ਬਾਕੀ ਜਿਹੜਾ ਆਪਾਂ ਡਾਕਟਰਾਂ ਤੋਂ ਗੰਦਮੰਦ ਖਾਂਦੇ ਉਹਦੇ ਕਰਕੇ ਹੋ ਗਿਆ। ਜਿਹੜੀਆਂ ਜਿਹੜੀਆਂ ਹੋਰ ਆਪਣੇ ਚੀਜ਼ਾਂ ਆਪਾਂ ਕੈਮੀਕਲ ਫੂਡ ਖਾਂਦੇ ਉਹਨੂੰ ਹੋ ਰਿਹਾ। ਸੋ 10 10 10 10% ਨੁਕਸਾਨ ਕਰਕੇ ਉਹ 100% 'ਤੇ ਵਗ ਜੂ ਕੰਮ। ਉਹਦੇ ਨਾਲ ਕੀ ਹੋਊਗਾ? ਜਿਹੜੇ ਅੱਜ ਕੱਲ੍ਹ ਹੁਣ ਜਿਵੇਂ ਆਪਣੇ ਮੋਦੀ ਵੀ ਡੈਮੋਕ੍ਰੇਸੀ ਕਰ ਰਿਹਾ, ਚਲੋ ਦੂਜੇ ਪਾਸੇ ਲੱਗ ਜੂ ਟੌਪਿਕ, ਉਹ ਵੀ ਤਾਂ ਕਰ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਲੋਕਾਂ ਦੀ ਪੋਪੂਲੇਸ਼ਨ ਘਟਾਈ ਜਾਵੇ ਅਤੇ ਜਿਹੜੇ ਅਮੀਰ ਲੋਕਾਂ ਦੇ ਉਹਨਾਂ ਦੇ ਜੀਨਸ ਹੀ ਸਮਾਜ ਦੇ ਵਿੱਚ ਕਬਜ਼ਾ ਕਰਨ। ਇਹ ਗੱਲ ਤੁਹਾਡੇ ਤਾਂ ਸਮਝ ਆਊਗੀ ਜੇ ਤੁਸੀਂ ਇਹਨੂੰ 2060 ਜਾਂ 2070 ਦੇ ਹਿਸਾਬ ਨਾਲ ਫਿਊਚਰ ਦੇਖੋਗੇ। ਦੇਖੋ, ਜੇ ਆਪਾਂ 18ਵੀਂ ਸਦੀ ਦੀ ਗੱਲ ਕਰੀਏ, ਜੇ 1823 ਦੇ ਵਿੱਚ ਕੋਈ ਇਹੋ ਜਿਹੀ ਦਵਾਈਆਂ ਆਈ ਹੁੰਦੀਆਂ, 1870 ਤੱਕ ਬਹੁਤ ਕੁਝ ਬਦਲ ਜਾਣਾ ਸੀ, ਪਰ ਕੁਝ ਵੀ ਨਹੀਂ ਬਦਲਿਆ। 19ਵੀਂ ਸਦੀ ਵੀ ਚੜ੍ਹੀ, 19ਵੀਂ ਫਿਰ 20ਵੀਂ ਵੀ ਚੜ੍ਹੀ, 21ਵੀਂ ਵੀ ਚੜ੍ਹੀ। ਕਿਉਂ ਚੜ੍ਹੀ? ਕਿਉਂਕਿ ਉਦੋਂ ਡੈਮੋਕ੍ਰੇਸੀ ਸੀ, ਇੰਨੀਆਂ ਹਾਈਬ੍ਰਿਡ ਬੀਜ ਨਹੀਂ ਆਏ ਸੀ, ਕੈਮੀਕਲ ਨਹੀਂ ਆਇਆ ਸੀਗਾ ਅਤੇ ਜਿਹੜੇ ਵੱਡੇ ਅਮੀਰ ਲੋਕ ਨੇ, ਕਾਰਪੋਰੇਟ ਨੇ, ਜਿਹੜੇ ਕਿ ਦੁਨੀਆ 'ਤੇ ਕਬਜ਼ਾ ਕਰਨ ਚੱਲੇ ਹੋਏ ਨੇ, ਉਹ ਨਹੀਂ ਆਏ ਸੀਗੇ। ਸੋ ਇਹਦੇ ਆਪਾਂ ਇਹੀ ਸੋਚ ਸਕਦੇ ਹਾਂ ਵੀ ਤੁਸੀਂ ਜੇ ਆਪਦੇ ਸਰੀਰ ਨੂੰ ਠੀਕ ਕਰਨਾ, ਬਿਮਾਰੀਆਂ ਤੋਂ ਦੂਰ ਰਹਿਣਾ, ਤਾਂ ਤੁਹਾਡੀ ਸਮਝ, ਤੁਹਾਡੀ ਨੌਲੇਜ, ਤੁਹਾਡਾ ਦਿਮਾਗ ਹੀ ਤੁਹਾਨੂੰ ਬਿਮਾਰੀਆਂ ਤੋਂ ਕੱਢ ਸਕਦੀ ਹੈ। ਕਿਉਂਕਿ ਜਿਹੜਾ ਡਾਕਟਰ ਆ ਨਾ, ਉਹਦੇ ਘਰੇ 5 ਗੱਡੀਆਂ ਖੜ੍ਹੀਆਂ ਨੇ, ਉਹਨੇ 5-5 ਕਰੋੜ ਦੇ ਉਹਨੇ ਵੱਡੇ ਵੱਡੇ ਹੋਸਪਿਟਲ ਖੜ੍ਹੇ ਕਰ ਰੱਖੇ ਨੇ। ਉਹਨਾਂ ਨੂੰ ਤੁਹਾਡੀ ਬਿਮਾਰੀ ਦਾ ਕੋਈ ਮਤਲਬ ਨਹੀਂ। ਉਹਨਾਂ ਨੇ 5 ਕਰੋੜ ਜਿਹੜਾ ਇਨਵੈਸਟ ਕਰਿਆ, ਉਹ ਖਰਚਾ ਉਹਨਾਂ ਨੇ ਕੱਢਣਾ ਆਪਦਾ, ਠੀਕ ਹੈ। ਪਰ ਤੁਹਾਨੂੰ ਉਹ ਇਨਵੈਸਟਮੈਂਟ ਤੋਂ ਕੀ ਲੈਣਾ? ਤੁਸੀਂ ਜਿਹੜਾ ਆਮ ਬੰਦਾ ਕੋਈ ਮਿਹਨਤ ਕਰਦਾ ਖੇਤ ਦੇ ਵਿੱਚ, ਜਿਹੜੀ ਲਿਵਿੰਗ ਚੀਜ਼ਾਂ ਕਰਦਾ, ਕਿਉਂਕਿ ਆਪਣਾ ਸਰੀਰ ਵੀ ਮਿੱਟੀ ਤੋਂ ਹੀ ਬਣਿਆ। Zinc, potash, sulphur, magnesium, phosphorus, vitamins, mineral, ਜਿਹੜੇ ਤੱਤ ਨੇ ਪੌਸ਼ਟਿਕ, ਜਿਹੜੇ ਮਿੱਟੀ ਤੋਂ ਆਪਾਂ ਨੂੰ ਮਿਲਦੇ ਨੇ, ਉਹੀ ਤੱਤਾਂ ਤੋਂ ਆਪਣਾ ਸਰੀਰ ਬਣਿਆ, ਉਹੀ ਤੁਸੀਂ ਫੂਡ ਰਾਹੀਂ ਅਬਜ਼ਰਵ ਕਰੋ।
ਸਰ, ਪੰਜਾਬ ਸਰਕਾਰ ਦਾ ਕਿੰਨਾ ਕੁ ਸਹਿਯੋਗ ਹੈ ਜੋ ਇਹ ਪਹਿਲ ਮੰਡੀ ਦੇ ਜੋ ਪ੍ਰੋਗਰਾਮ ਨੂੰ ਉਹ ਵੀ ਕਾਫੀ ਐਪਰੀਸ਼ੀਏਟ ਕਰ ਰਹੇ ਨੇ?
ਹਾਂ ਜੀ, ਬਹੁਤ ਜ਼ਿਆਦਾ ਜੀ। ਅਸੀਂ ਤਾਂ 1 ਸਾਲ ਤੋਂ ਆ ਰਹੇ ਹਾਂ ਜੀ। ਪਹਿਲਾਂ ਤੋਂ ਸਾਡੇ ਐਸ ਮਾਨ ਡਾਕਟਰ ਸਾਹਿਬ ਨੇ ਜੀ, ਉਹ ਸਾਨੂੰ ਬਹੁਤ ਹੈਲਪ ਕਰ ਰਹੇ ਨੇ ਜੀ। ਪੰਜਾਬ ਸਰਕਾਰ ਵੀ ਸਾਨੂੰ ਹੈਲਪ ਕਰ ਰਹੀ ਹੈ, ਪੰਜਾਬ ਐਗਰੋ ਵੀ ਹੈਲਪ ਕਰ ਰਹੀ ਹੈ। ਬਾਕੀ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਆ। ਹੁਣ ਤਾਂ ਬਹੁਤ ਜ਼ਿਆਦਾ ਅਵੇਅਰਨੈਸ ਆ ਗਈ, ਕਿਉਂਕਿ ਕਰੋਨਾ ਤੋਂ ਬਾਅਦ ਬਹੁਤ ਲੋਕਾਂ ਨੂੰ ਪਤਾ ਸਮਝ ਆ ਗਈ ਇਹ ਚੀਜ਼ਾਂ ਦੀ ਵੀ ਹਾਂ, ਆਪਣਾ ਸਰੀਰ ਕੁਦਰਤ ਦੀ ਨੇਚਰ ਹੈ, ਸੋ ਕੁਦਰਤੀ ਚੀਜ਼ਾਂ ਨੂੰ ਵੀ ਆਪਣਾ ਸਰੀਰ ਮੰਨਦਾ। ਮੈਂ
ਤੁਸੀਂ ਵੀ ਤਾਂ ਚਾਹੁੰਦੇ ਤਾਂ ਹੋਰ ਪਾਸੇ ਵਾਲੇ ਖੇਤੀ ਕਰਕੇ ਪੈਸੇ ਕਮਾ ਸਕਦੇ ਸੀ, ਇਸੇ ਪਾਸੇ ਆਉਣ ਦਾ ਕਿਉਂ ਸੋਚਿਆ?
ਇੱਕ ਤਾਂ ਇਹਦੇ ਵਿੱਚ ਇਹ ਸੋਚਿਆ ਜੀ, ਕਿਉਂਕਿ ਨਾ ਜਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਪਾਲਿਸੀਆਂ ਬਣ ਰਹੀਆਂ ਨੇ ਗੌਰਮੈਂਟ ਦੀਆਂ, ਉਹ ਬਹੁਤ ਘਾਤਕ ਬਣਦੀਆਂ ਪਈਆਂ ਨੇ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਆਪਾਂ ਨੂੰ ਜ਼ਮੀਨਾਂ ਸਾਡੇ ਗੁਰੂਆਂ ਤੋਂ ਸਾਨੂੰ ਉਹ ਸਮਝ ਮਿਲੀ ਹੈ, ਸਾਨੂੰ ਗੁਰੂਆਂ ਤੋਂ ਜ਼ਮੀਨਾਂ ਮਿਲੀਆਂ ਨੇ, ਉਹ ਕੁਰਬਾਨੀਆਂ ਦੇ ਕੇ ਚੀਜ਼ਾਂ, ਉਹ ਇੱਕ ਦਿਨ 'ਚ ਤਾਂ ਜੇ 500-500 ਸਾਲ ਲੱਗ ਗਏ ਉਹ ਚੀਜ਼ਾਂ ਨੂੰ ਧਰਤੀ ਦੇ ਉੱਤੇ ਲਿਆਉਣ ਵਾਸਤੇ। ਪਰ ਜਿਹੜੇ ਅਮੀਰ ਲੋਕ ਇਹ ਚੀਜ਼ਾਂ ਨੂੰ ਖਤਮ ਕਰਨਾ ਚਾਹੁੰਦੇ ਨੇ 2-4 ਸਾਲਾਂ ਦੇ ਵਿੱਚ, ਪਰ ਇਹ ਮੈਂ ਕਹਿੰਦਾ ਵੀ ਪਿੰਡਾਂ ਦੇ ਵਿੱਚ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਇਹ ਚੀਜ਼ ਬਾਰੇ ਸੋਚੇ ਵੀ ਜੇ ਤੁਹਾਡਾ ਸਰੀਰ ਹੈ, ਜੇ ਤੁਹਾਡੇ ਜੀਨਸ ਨੇ, ਜੇ ਤੁਹਾਡਾ ਕੋਲ ਤੁਹਾਡਾ ਇਹੀ ਹੈ, ਤਾਂ ਹੀ ਤੁਸੀਂ ਦੁਨੀਆ 'ਤੇ ਉਹ ਕਰ ਸਕਦੇ ਹੋ। ਇਹ ਚੀਜ਼ ਸੋਚਣ ਪਹਿਲਾਂ ਤਾਂ ਮੇਰਾ ਮੋਟਿਵ ਇਹ ਸੀ ਵੀ ਲੋਕਾਂ ਨੂੰ ਅਵੇਅਰ ਕਰੀਏ ਵੀ ਲੋਕ ਹੁਣ ਤੁਸੀਂ ਲਾ ਕੇ ਚੱਲੋ, ਜਿਹੜਾ ਤੁਸੀਂ ਖਾਣਾ ਪੀਣਾ ਖਾਣਾ, ਉੱਧਰ ਤੁਸੀਂ 100-200 ਵੱਧ ਪੈ ਜਾਊਗਾ ਤੁਹਾਡਾ, ਵੱਧ ਤੋਂ ਵੱਧ 500 ਰੁਪਏ ਵੱਧ ਪੈ ਜੂ।
ਪ੍ਰਧਾਨ ਜੀ, ਇਸ ਪ੍ਰੋਜੈਕਟਾਂ ਵਿੱਚ ਪ੍ਰੋਡਕਟ ਨੇ ਜੋ ਆਪਣੇ ਜੇ ਇਹਨਾਂ ਵਿੱਚ ਕਿੰਨੀ ਕੁ ਮਹਿੰਗਾਈ ਹੈ?
ਪਰ ਮਹਿੰਗਾਈ ਦਾ ਇਹਦਾ ਕੀ ਫਰਕ ਪੈ ਜਾਂਦਾ ਜੀ? ਤੁਸੀਂ ਆਪ ਸਮਝੋ ਗੱਲ, ਕੋਈ ਵੀ ਕਸਟਮਰ ਕੋਈ ਸ਼ਾਪ ਤੋਂ ਚੀਜ਼ ਲੈਂਦਾ, ਤੁਸੀਂ ਆਪਣੇ ਖੇਤ 'ਚ ਚੀਜ਼ ਪੈਦਾ ਕਰਕੇ ਦੇਖੋ। ਹੁਣ ਦੁੱਧ ਹੈ, ਮੈਂ ਹੁਣ ਦੁੱਧ ਆਪਣੇ ਘਰੇ ਪੈਦਾ ਕਰਦਾ ਜੀ। ਹੁਣ ਜਦੋਂ ਮੈਂ ਖੋਆ ਖਾਣਾ, ਮੈਨੂੰ ਖੁਦ ਨੂੰ 1000 ਰੁਪਇਆ ਪਊਗਾ ਖੋਆ। ਮੈਂ ਵੇਚਣ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ 'ਤੇ ਲੇਬਰ ਵੀ ਪੈਂਦੀ ਹੈ, ਉਹਦੇ ਹਾਰਾ ਚਾਰਾ ਵੀ ਵੱਢਦੇ ਹਾਂ, ਪਾਉਂਦੇ ਵੀ ਹਾਂ। ਹੁਣ ਕਸਟਮਰ ਨੂੰ ਜਦੋਂ ਕੋਈ ਬੰਦਾ 500 ਰੁਪਏ ਚੀਜ਼ ਦਿੰਦਾ, ਉਹ ਸੋਚੇ ਵੀ ਮੈਂ ਜਦੋਂ ਜਿਹੜਾ ਬੰਦਾ ਤਾਂ ਆਪ ਖਾ ਰਿਹਾ ਉਹਨੂੰ ਤਾਂ 1000 ਰੁਪਏ ਪੈ ਰਿਹਾ, ਵੀ ਇਹ ਘਾਟਾ ਖਾ ਕੇ 500 ਮੈਨੂੰ ਕਿਵੇਂ ਦੇਈ ਜਾ ਰਿਹਾ? ਉਹ ਮਿਲਾਵਟ ਉਹ ਚੀਜ਼, ਉਹ ਇਹ 'ਚ ਮਿਹਨਤ ਜ਼ਿਆਦਾ ਲੱਗਦੀ ਹੈ ਚੀਜ਼ਾਂ 'ਚ, ਉਹ ਜ਼ਿਆਦਾ ਲੱਗਦੀ ਹੈ। ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਗੱਲ ਤਾਂ ਤੁਸੀਂ ਆਪ ਮਿਹਨਤ ਕਰੋ, ਜਿਵੇਂ ਸਬਜ਼ੀਆਂ ਨੇ ਆਪਦੇ ਜੋਗੀਆਂ ਲਾਓ ਉਨੀਆਂ ਕੁ, ਜਾਂ ਜਿੰਨਾ ਕੁ ਤੁਹਾਨੂੰ ਜਿਹੜੇ ਬਜ਼ੁਰਗ ਬੰਦੇ ਘਰ 'ਚ ਸ਼ੌਂਕ ਉਵੇਂ ਕਰੋ। ਪਰ ਜਿਹੜੀ ਇਹਦੀ ਮਹਿੰਗਾਈ ਦਾ ਗੱਲ ਹੈ, ਉਦੋਂ ਬਾਜ਼ਾਰ ਨਾਲੋਂ ਸਸਤੀ ਪਊਗਾ ਇਹ। ਬਾਜ਼ਾਰ ਨਾਲੋਂ ਠੀਕ ਹੈ 10-20% ਜ਼ਿਆਦਾ ਹੁੰਦਾ, ਪਰ ਜਿਹੜੇ ਤੁਹਾਡੇ ਕਰੋੜਾਂ ਦੇ ਲੱਖਾਂ ਦੇ ਬਿੱਲ ਨੇ ਉਹ ਤੁਹਾਡੇ ਬਚ ਜਾਣਗੇ 10-20 ਰੁਪਏ 50 ਰੁਪਏ ਨਾਲ।
ਜਿਹੜੇ ਲੋਕ ਮਿਲਾਵਟਾਂ ਕਰਦੇ ਨੇ ਕੁਛ ਕੁ ਮੁਨਾਫਾ ਲੈਣ ਵਾਸਤੇ, ਮਨੁੱਖਤਾ ਦਾ ਹੀ ਘਾਣ ਕਰੀ ਜਾ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਬਾਈ ਜੀ, ਇਹ ਹੁਣ ਜਨਸੰਖਿਆ ਇੰਨੀ ਜ਼ਿਆਦਾ ਹੈ, ਲੋਕ ਨਸ਼ੇ ਕਰਦੇ ਨੇ। ਹੁਣ ਜਿਹੜੇ ਬੰਦੇ ਨੇ ਨਸ਼ਾ ਕਰਨਾ ਉਹਨੂੰ ਤਾਂ ਮਤਲਬ ਹੀ ਨਹੀਂ, ਉਹ ਤਾਂ ਮਿਲਾਵਟ ਵੀ ਕਰ ਦੂ, ਕਿਸੇ ਨੂੰ ਮੱਧ ਕੇ ਵੀ ਉਹ ਚੀਜ਼ ਨੂੰ ਉਹ ਕਰ ਲੂਗਾ। ਪਰ ਉਹਨਾਂ ਨੂੰ ਇਹ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਆਪਾਂ ਇਹ ਚੀਜ਼ਾਂ ਮਗਰ ਤੁਰ ਗਏ, ਇਹ ਜਿਹੜੇ ਆਪਣੇ ਬਜ਼ੁਰਗਾਂ ਤੋਂ ਆਪਾਂ ਨੂੰ ਜੀਨਸ ਮਿਲੇ ਹੋਏ ਨੇ ਆਪਣੇ, ਇਹੀ ਖਤਮ ਹੋ ਜਾਣਗੇ। ਕੁਛ ਤਾਂ ਸਰਕਾਰਾਂ ਇਹ ਚੀਜ਼ਾਂ 'ਚ ਲੱਗ ਗਈਆਂ ਵੀ ਆਮ ਲੋਕ ਆਪਦੇ ਜੀਨਸ ਖਤਮ ਕਰੀਏ, ਅਸੀਂ ਆਪਦੇ ਜੀਨਸ ਵਧਾਈਏ। ਕਿਉਂਕਿ ਜਿਹੜੀ ਆਪਣੇ ਅੰਦਰ ਦਲੇਰੀ ਹੈ ਪੰਜਾਬ ਦੇ ਵਿੱਚ, ਉਹ ਕਿਉਂ ਹੈ? ਕਿਉਂਕਿ ਪੰਜਾਬ ਕੋਲ ਹਿਮਾਲਿਆ ਬੈਲਟ ਹੈ। ਜਿਹੜੀ ਹਿਮਾਲਿਆ ਬੈਲਟ ਆਪਣੇ ਕੋਲ, ਉਹ ਸਮੁੰਦਰ ਦੇ ਵਿੱਚੋਂ ਬਣੀ ਹੋਈ ਹੈ। ਸੋ ਜਿਹੜੇ ਦੁਨੀਆ 'ਚ ਪੌਸ਼ਟਿਕ ਪਦਾਰਥ ਆਪਣੇ ਹਿਮਾਲਿਆ ਬੈਲਟ ਦੇ ਵਿੱਚੋਂ ਦੁਨੀਆ 'ਚ ਕਿਤੇ ਨਹੀਂ ਹੈਗੇ। ਸੋ ਪੁਰਾਣੇ ਜ਼ਮਾਨੇ ਜਦੋਂ ਪਾਣੀ ਆਉਂਦਾ ਸੀਗਾ ਪੰਜ ਦਰਿਆਵਾਂ ਦਾ, ਤਾਂ ਉਹ ਪੰਜਾਬ ਦੀ ਜ਼ਮੀਨ 'ਚ ਖਿੰਡ ਜਾਂਦਾ ਸੀਗਾ, ਉਹ ਮਿੱਟੀ ਲਿਆਂਦਾ ਸੀਗਾ ਨਾਲ। ਸੋ ਜਦੋਂ ਮਿੱਟੀ ਲੈ ਕੇ ਆਉਂਦਾ ਸੀਗਾ, ਉਹ ਮਿੱਟੀ ਦੀ ਹੀ ਤਾਕਤ ਪੰਜਾਬ ਦੀ ਜ਼ਮੀਨਾਂ ਦੇ ਵਿੱਚ ਆ, ਅਤੇ ਉਹੀ ਤਾਕਤ ਆਪਾਂ ਨੂੰ ਅੱਜ ਖਾਣੇ ਥਰੂ ਮਿਲ ਰਹੀ ਹੈ।
ਇੱਕ ਜੇ ਦੇਖਿਆ ਜਾ
ਤਾਂ ਆਪਾਂ ਉਹ ਚੀਜ਼ ਨੂੰ ਬਚਾ ਕੇ ਵੀ ਉਹਨਾਂ ਤੋਂ ਆਪਾਂ ਨੂੰ ਰੋਕਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਆਪਾਂ ਨੂੰ। ਸਮਾਜ ਦੇ ਵਿੱਚ ਇਹ ਚੀਜ਼ ਨਾਲ ਬਹੁਤ ਨੁਕਸਾਨ ਹੁੰਦਾ ਇਹ ਚੀਜ਼ ਦਾ। ਸੋ ਇਹ ਆਪ ਹੀ ਸੋਚਣ ਉਹ, ਅਤੇ ਰਿਕੁਐਸਟ ਕਰ ਸਕਦੇ ਵੀ ਇਹ ਚੀਜ਼ਾਂ ਨਾ ਕਰੋ ਤੁਸੀਂ।
ਤੁਸੀਂ ਕੰਮਕਾਰ ਕਰਨ ਲੱਗੇ ਹੋ, ਕਿੰਨਾ ਕੁ ਫਾਇਦਾ ਹੋ ਰਿਹਾ ਆਪਣੇ ਨਾਲੋਂ ਕਿ ਐਤਵਾਰ ਨੂੰ ਇੱਥੇ ਹੀ ਆਪਣੀ ਸਟਾਲ ਲੱਗਦੀ ਹੈ ਜਾਂ ਘਰੋਂ ਵੀ ਸਮਾਨ ਵੇਚਦੇ ਹੋ?
ਮੇਰਾ ਤਾਂ ਜੀ ਮੈਨੂੰ ਤਾਂ ਲਾ ਕੇ ਚਲੋ 2-3 ਸਾਲ ਹੋ ਗਏ ਜੀ, ਅਤੇ ਔਰਗੈਨਿਕ ਸ਼ਬਦ ਬਹੁਤ ਸੌਖਾ ਆਪਾਂ ਕਹਿ ਦਿੰਦੇ ਹਾਂ, ਪਰ ਇਹਨੂੰ ਜੋ ਅਸੀਂ ਧਰਤੀ 'ਤੇ ਲਿਆਉਂਗੇ ਬਹੁਤ ਔਖਾ ਹੈ। ਇੱਕ ਔਰਗੈਨਿਕ ਦੇ ਵਿੱਚ ਹੋਰ ਬਹੁਤ ਠੱਗੀ ਹੋ ਰਹੀ ਹੈ, ਲੋਕ ਹਾਈਬ੍ਰਿਡ ਬੀਜਾਂ ਨਾਲ ਹੀ ਔਰਗੈਨਿਕ ਕਰੀ ਜਾਂਦੇ ਆ। ਹਾਈਬ੍ਰਿਡ ਫੂਡ ਡੈੱਡ ਫੂਡ ਹੈ, ਉਹ ਰੀਪਰੋਡਿਊਸ ਨਹੀਂ ਕਰਦਾ ਆਪਦੇ ਆਪ ਨੂੰ। ਜਿਹੜਾ ਲਿਵਿੰਗ ਫੂਡ ਆ ਉਹ ਹੈਗਾ ਦੇਸੀ ਬੀਜ ਦਾ। ਸੋ ਜੇ ਕੋਈ ਬੰਦਾ ਦੇਸੀ ਬੀਜ ਕਰਦਾ, ਉਸ ਨੂੰ ਤੁਸੀਂ ਲਿਵਿੰਗ ਉਹ ਫੂਡ ਔਰਗੈਨਿਕ ਕਰੋ। ਬਾਕੀ ਇਹਦੇ ਵਿੱਚ ਮਿਹਨਤ ਜ਼ਿਆਦਾ ਲੱਗਦੀ। ਅਸੀਂ ਉਹ ਯੋਗਾ ਸੈਂਟਰ ਵੀ ਖੋਲ੍ਹਿਆ ਹੋਇਆ ਪਾਤੜਾਂ ਜੀ ਸਾਡਾ ਜੱਖ ਰੋਡ ਦੇ ਉੱਤੇ, ਅਤੇ ਅਸੀਂ ਜੂਸਿਸ ਵੀ ਉੱਥੇ ਪਿਲਾਉਂਦੇ ਹਾਂ ਲੋਕਾਂ ਨੂੰ, ਆਪ ਵੀ ਖੋਏ ਵੀ ਕੱਢਦੇ ਹਾਂ ਘਰੇ। ਮਤਲਬ ਕਿ ਮਿਹਨਤ ਨਾਲ ਹੀ ਚੱਲਦਾ, ਪਰ ਸਬਰ ਰੱਖੋਗੇ ਤਾਂ ਸਾਰਾ ਕੁਛ ਹੈ, ਮਿਹਨਤ ਨਾਲ ਹੀ ਸਾਰਾ ਕੁਛ ਹੈ। ਮੈਂ ਕਹਿੰਦਾ ਕੋਈ ਮੁੰਡੇ ਬਾਹਰ ਜਾਂਦੇ ਨੇ, ਉਹ 30-30 ਲੱਖ ਉੱਥੇ ਖਰਾਬ ਕਰਦੇ ਨੇ। ਮੈਂ ਕਹਿੰਦਾ ਤੁਸੀਂ 30 ਲੱਖ ਰੁਪਏ ਦਾ ਕੁਛ ਨਹੀਂ, 10 ਲੱਖ ਲਾ ਕੇ ਉਦੋਂ ਅੱਧੀ ਮਿਹਨਤ ਕਰ ਲਓ ਉਰੇ।
ਜੇ ਕਿਸਾਨ ਚਾਹੇ ਤੁਹਾਡੇ ਵਾਂਗੂ ਸਹੀ ਖੇਤੀ ਕਰਕੇ, ਬਿਨਾਂ ਕੈਮੀਕਲ ਵਾਲੀ ਖੇਤੀ ਕਰਕੇ ਵੀ, ਜੇ ਡਾਇਰੈਕਟ ਤੁਹਾਡੇ ਵਾਂਗੂ ਆ ਕੇ ਬਣਾ ਕੇ ਸਮਾਨ ਆ ਕੇ ਇੱਥੇ ਵੇਚੇਗਾ, ਤਾਂ ਉਹਨਾਂ ਨੂੰ ਨਾ ਤਾਂ ਮੰਡੀਆਂ ਰੋਲਣਾ ਪੈਣਾ ਹੈ, ਨਾਲੇ ਉਹਦਾ ਕਾਰੋਬਾਰ ਜੋ ਹੈ ਉਹ ਵੀ ਵਧੀਆ ਚੱਲੂਗਾ।
ਹਾਂਜੀ, ਬਹੁਤ ਵਧੀਆ ਜੀ, ਬਹੁਤ। ਤੁਸੀਂ ਜਿਵੇਂ ਆਮ ਇਨਸਾਨ ਕੋਈ ਬੰਦਾ ਖੇਤੀ ਕਰਨਾ ਚਾਹੁੰਦਾ, ਮੈਂ ਜਮੀ ਸਿੰਪਲ ਫਾਰਮੂਲਾ ਹੈ ਜੀ। ਤੁਸੀਂ ਆਪਦੇ ਘਰੇ ਗੋਹਾ ਲਓ, ਬੇਸਣ ਲਓ ਜੀ, ਗੁੜ ਲਓ, ਢੋਲ ਲਓ, ਉਹਦੇ ਵਿੱਚ ਪਾ ਦਿਓ ਉਹਨਾਂ ਨੂੰ, ਠੀਕ ਹੈ। ਉਹ ਜੀਵਾਮ੍ਰਿਤ ਤਿਆਰ ਹੋਈ, ਜ਼ਮੀਨ 'ਚ ਪਾ ਦਿਓ। ਪਾ ਕੇ ਉਹ ਵਾਲੀ ਉਹਨੇ ਕੀ ਕਰਨਾ, ਬੈਕਟੀਰੀਆ ਪੈਦਾ ਕਰ ਦੇਣਾ ਜ਼ਮੀਨ 'ਚ। ਹੁਣ ਜ਼ਮੀਨ ਦੇ ਵਿੱਚ ਜਦੋਂ ਬੈਕਟੀਰੀਆ ਪੈਦਾ ਹੋ ਗਿਆ, ਜਿਹੜਾ ਜਿੰਕ ਪਿਆ ਤੁਹਾਡੀ ਜ਼ਮੀਨ ਦੇ ਵਿੱਚ, ਉਹ ਦਾਣੇ 'ਚ ਤਾਂ ਪਹੁੰਚੂਗਾ ਜੇ ਉਹਨੂੰ ਕੋਈ ਜਾਨਵਰ ਖਾਊਗਾ। ਉਹ ਜਦੋਂ ਖਾ ਕੇ ਆਪਣੀ ਪੋਟੀ ਕਰਦਾ, ਉਹ ਜਾਂ ਉਹਨੂੰ ਪਲਾਂਟਸ ਉਹਨੂੰ ਖਿੱਚ ਲੈਂਦੀ ਹੈ। ਉਹਦੇ ਨਾਲ ਔਰਗੈਨਿਕ ਖੇਤੀ ਕਰਨੀ ਕੋਈ ਔਖੀ ਨਹੀਂ ਹੈਗੀ, ਕਰ ਸਕਦਾ ਕੋਈ ਹਰੇਕ ਬੰਦਾ ਜੇ ਤੁਸੀਂ ਕੋਸ਼ਿਸ਼ ਕਰੋਗੇ।
ਸਾਡੇ ਨਾਲ ਇੱਥੇ ਦੇਖਣ ਵਾਸਤੇ ਆਏ ਹਨ ਤੇ ਜੋ ਇਹਨਾਂ ਦਾ ਸਮਰਥਨ ਕਰਨ ਆਏ ਹਨ ਸ਼ਿਵ ਸੈਨਾ ਪੰਜਾਬ ਦੇ ਜੋ ਪ੍ਰਧਾਨ ਹਨ ਸੁਰਿੰਦਰ ਸੇਖੋਂ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਸ ਤਰ੍ਹਾਂ ਦੇਖਣਾ ਚਾਹੋਗੇ ਕਿ ਬਾਜ਼ਾਰਾਂ ਦੇ ਵਿੱਚ ਅਕਸਰ ਹੀ ਇਹ ਜੋ ਹੈ ਰਸਾਇਣਿਕ ਖਾਦਾਂ ਵਾਲੇ ਪਦਾਰਥ ਮਿਲਦੇ ਨੇ, ਇੱਥੇ ਇਹਨਾਂ ਵੱਲੋਂ ਸਟਾਲ ਲਗਾਈ ਗਈ ਹੈ ਬਿਨਾਂ ਰੇਹਾਂ ਸਪਰੇਹਾਂ ਤੋਂ?
ਦੇਖੋ ਜੀ, ਇਹ ਜਿਹੜੀ ਚੀਜ਼ ਹੈ ਬਹੁਤ ਵਧੀਆ ਚੀਜ਼ ਹੈ, ਜਿਹੜੀ ਆਪਾਂ ਨੂੰ ਬਾਜ਼ਾਰਾਂ 'ਚੋਂ ਮਿਲਦੀ ਹੈ ਮਿਲਾਵਟੀ ਹੈ। ਇਹਦੇ ਨਾਲ ਸ਼ੁੱਧ ਚੀਜ਼ ਹੈ, ਸਾਡੀ ਬਾਡੀ ਵੀ ਸ਼ੁੱਧ ਰਹੂਗੀ। ਠੀਕ ਹੈ ਜੀ, ਇਹਦੇ ਨਾਲ ਬਹੁਤ ਫਾਇਦੇ ਹੈ। ਫਿਰ ਪ੍ਰਸ਼ਾਸਨ ਵੀ ਇਹਨਾਂ ਨੂੰ ਸਪੋਰਟ ਕਰ ਰਿਹਾ ਹੈ, ਕਿਸੇ ਵਜ੍ਹਾ 'ਤੇ ਕਰਦਾ ਤਾਂ ਹੀ ਇਹ ਕਾਰੋਬਾਰ ਇਹਨਾਂ ਦਾ ਵੱਧ ਰਿਹਾ।
ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜੋ ਰੇਹਾਂ ਸਪਰੇਹਾਂ ਕਰਕੇ ਖੇਤੀ ਕਰਦੇ ਨੇ?
ਨਹੀਂ, ਉਹਨਾਂ ਨੂੰ ਵੀ ਸਾਡਾ ਸੁਨੇਹਾ ਹੈ ਵੀ ਉਹ ਆਪਣੀ ਜਿਵੇਂ ਪਹਿਲਾਂ ਖੇਤੀ ਕਰਦੇ ਸੀ, ਆਪਦੀ ਖੇਤੀ ਨੂੰ ਸ਼ੁੱਧ ਕਰਨ ਤਾਂ ਕਿ ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋ ਸਕੇ।
ਜੀ, ਤੁਸੀਂ ਦੇਖਿਆ ਕਿ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਇਆਗਾ ਕਿ ਬਾਈ ਨੇ ਵੀ ਦੱਸਿਆਗਾ ਕਿ ਕਿਸ ਤਰ੍ਹਾਂ ਔਰਗੈਨਿਕ ਖੇਤੀ ਕਰਨ ਦੇ ਨਾਲ ਉਹ ਆਪਣਾ ਕਾਰੋਬਾਰ ਹੈ ਜੋ ਵਧੀਆ ਤਰੀਕੇ ਨਾਲ ਚਲਾ ਰਹੇ ਹਨ ਅਤੇ ਲੋਕਾਂ ਦੀ ਸਿਹਤ ਨੂੰ ਬਣਾਉਣ ਦੇ ਵਿੱਚ ਜੁਟੇ ਹੋਏ ਹਨ। ਆਪਣਾ ਯੋਗਾ ਸੈਂਟਰ ਵੀ ਇਹਨਾਂ ਨੇ ਖੋਲ੍ਹਿਆ ਹੋਇਆ ਹੈ ਅਤੇ ਜੇ ਚਾਹੇ ਤਾਂ ਹਰ ਕਿਸਾਨ ਵੀ ਇਸ ਤਰ੍ਹਾਂ ਕਰ ਸਕਦਾ ਹੈ। ਖੇਤੀ ਦੀ ਇਸ ਤਰ੍ਹਾਂ ਬਦਲ ਵੀ ਹੋ ਜਾਵੇਗੀ, ਕਿਉਂਕਿ ਘਰੇ ਖੇਤੀ ਕਰੋਗਾ, ਲਿਆ ਕੇ ਸਮਾਨ ਆਪਣਾ ਇੱਥੇ ਤੋਂ ਲਗਾਤਾਰ ਵੇਚਣਗੇ ਉਹ, ਤਾਂ ਆਮਦਨ ਵੀ ਵਧੇਗੀ। ਸੰਗਰੂਰ ਤੋਂ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਸਕਾਈ ਨਿਊਜ਼ ਪੰਜਾਬ।